ਪੰਜਾਬ ਦੇ Fazilka ਵਿੱਚ ਗਿਆਰਾਂ ਪਿੰਡ ਵਿਕਾਊ ਨੇ। ਸਰਹੱਦੀ ਜ਼ਿਲ੍ਹਾ Fazilka ਦੇ ਸ਼ਤੀਰਵਾਲਾ, ਬਾਂਡਾਵਾਲਾ, ਸਿਵਾਨਾ, ਟਿੱਲਾਵਾਲਾ ਤੇ ਕੇਰੀਆ ਸਮੇਤ ਗਿਆਰਾਂ ਪਿੰਡ ਵਿਕਣ ਲਈ ਤਿਆਰ ਨੇ। ਇਹਨਾਂ ਪਿੰਡਾਂ ਦੇ ਨੱਬੇ ਫੀਸਦ ਕਿਸਾਨ ਕਰਜ਼ੇ ਹੇਠਾਂ ਦੱਬੇ ਹੋਏ ਨੇ। ਪਿੰਡਾਂ ਦੇ ਬਾਹਰ ਹੋਰਡਿੰਗ ਲਟਕ ਰਹੇ ਨੇ ਕਿ ਇਹ ਪਿੰਡ ਵਿਕਾਊ ਨੇ। ਇਹਨਾਂ ਪਿੰਡਾਂ 'ਚ ਨਾ ਤਾਂ ਸਿੰਚਾਈ ਦਾ ਪਾਣੀ ਮਿਲ ਰਿਹਾ ਹੈ ਤੇ ਨਾ ਹੀ ਪੀਣ ਵਾਲਾ ਸਾਫ਼ ਪਾਣੀ ਮਿਲ ਰਿਹਾ ਹੈ, ਜਦਕਿ ਆਰਓ ਸਿਸਟਮ ਵੀ ਲੱਗਾ ਹੋਇਆ ਹੈ, ਪਰ ਉਹ ਵੀ ਜੰਗ ਖਾ ਚੁੱਕਾ ਹੈ। ਪੰਜਾਬ ਸਰਕਾਰ ਪ੍ਰੋਗਰੈਸਿਵ ਪੰਜਾਬ ਯਾਨੀ ਕਿ ਤਰੱਕੀ ਕਰਦੇ ਪੰਜਾਬ ਦੀਆਂ ਗੱਲਾਂ ਕਰਦੀ ਹੈ, ਪਰ ਇਹਨਾਂ ਪਿੰਡਾਂ ਦੇ ਹਾਲ ਵੇਖ ਕੇ ਪ੍ਰੋਗਰੈਸਿਵ ਪੰਜਾਬ ਦੀ ਗੱਲ ਹਾਸੋਹੀਣੀ ਜ਼ਰੂਰ ਜਾਪਦੀ ਹੈ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡਾਂ ਦੇ ਹਾਲਾਤ ਬੇਹੱਦ ਮਾੜੇ ਨੇ ਤੇ ਸਰਕਾਰ ਵੀ ਇਹਨਾਂ ਪਿੰਡਾਂ ਤੋਂ ਲਗਾਤਾਰ ਦੂਰੀ ਬਣਾਈ ਹੋਈ ਹੈ, ਜਦਕਿ ਪੰਜਾਬ ਵਜ਼ਾਰਤ ਦਾ ਇੱਕ ਵੱਡਾ ਵਜ਼ੀਰ ਵੀ ਇਸੇ ਇਲਾਕੇ ਤੋਂ ਵਿਧਾਇਕ ਹੈ।
ਸਾਡੇ ਨਹਿਰੀ ਪਾਣੀ ਦੀ ਏਡੀ ਤਗੜੀ ਸਮੱਸਿਆ ਹੈਗੀ ਆ ਵੀ ਪਹਿਲਾਂ ਜਦੋਂ ਨਰਮੇ ਵਾਲੀ ਬੈਲਟ ਹੈ ਜੀ, ਨਰਮੇ ਦੀ ਬਿਜਾਈ ਦਾ ਟਾਈਮ ਸੀ, ਉਹ ਇੱਕ ਮਹੀਨਾ ਪੂਰਾ ਸਾਡੇ ਨਹਿਰ ਬੰਦ ਰਹੀ ਹੈ ਜੀ, ਨਰਮੇ ਦੀ ਬਿਜਾਈ ਨਹੀਂ ਹੋ ਸਕੀ। ਜੇ ਹੁਣ ਗਵਾਰ ਦੀ ਬਿਜਾਈ ਦਾ ਟਾਈਮ ਆਇਆ ਤੇ ਹੁਣ ਵੀ ਕਹਿ ਨਹਿਰ ਕਦੀ ਬੰਦ ਹੋ ਜਾਂਦੀ, ਕਦੀ ਆ ਜਾਂਦੀ ਹੈ ਜੀ। ਖੇਤਾਂ 'ਚ ਫਸਲ ਨਹੀਂ ਹੈਗੀ, ਉਹ ਤੰਗ ਹੋ ਕੇ ਸੌ ਘਰ ਆ ਸਾਡਾ ਜਿਹੜਾ ਗਰੀਬ ਜਨਤਾ ਜਿਹੜੀ ਹੈਗੀ ਆ, ਸੌ ਘਰ ਜਿਹੜਾ ਉਹ ਪਿੰਡ ਛੱਡ ਕੇ ਇੱਥੋਂ ਚਲਾ ਗਿਆ ਹੈ ਜੀ।
ਨਹੀਂ, ਪਿੰਡ ਜਿਹੜਾ ਹੈਗਾ ਸਾਡਾ ਜਿਹੜਾ ਮਗਰੋਂ ਛੇ ਸਾਲ ਤੋਂ ਵੀ ਪਾਣੀ ਨਹੀਂ ਆ ਰਿਹਾ ਇੱਥੇ ਕਬੂਲ ਸ਼ਾਹ ਹੈਡ ਤੇ। ਅੱਜ ਵੀ ਤੁਸੀਂ ਖੇਤਾਂ ਦੇ ਵਿੱਚ ਚਲੇ ਜਾਓ, ਨਹਿਰੀ ਪਾਣੀ ਨਹੀਂ ਆਇਆ, ਨਰਮੇ ਦੀ ਬਿਜਾਈ ਨਹੀਂ ਹੋਈ, ਜਦੋਂ ਕਿ ਇੱਥੇ ਪੰਜਾਹ ਪਰਸੈਂਟ ਨਰਮੇ ਦੀ ਬਿਜਾਈ ਹੁੰਦੀ ਹੈ। ਬਾਂਡੀਵਾਲਾ ਦੇ ਖੇਤ ਖਾਲੀ ਪਏ ਹੈ।